ਏਡੀ ਐਸਐਸਪੀ ਬਟਾਲਾ সোহੇਲ ਕਾਸਮ ਮੀਰ ਆਈਪੀਐਸ ਸਰ ਜਿਹੜੇ ਨੇ ਉਹਨਾਂ ਨੇ ਇੱਥੇ ਕੁਝ ਪਿਛਲੇ ਕਾਫੀ ਸਮੇਂ ਤੋਂ ਕਰੀਬ 1 ਸਾਲ ਤੋਂ ਜਿਹੜਾ ਗੁਰਦੁਆਰਾ ਸਾਹਿਬ ਅਤੇ ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜਾ ਚੋਰੀਆਂ ਹੋ ਰਹੀਆਂ ਸੀਗਾ ਜਿਸ ਦੇ ਵਿੱਚ ਕਿ ਵੀਡੀਓ ਫੁਟੇਜ ਦੇ ਵਿੱਚ ਇੱਕ ਸਾਈਕਲ ਤੇ ਇੱਕ ਬੰਦਾ ਆ ਰਿਹਾ ਸੀ ਔਰ ਉਹੀ ਚੋਰੀਆਂ ਨੂੰ ਇਸ ਚੋਰੀਆਂ ਨੂੰ ਅੰਜਾਮ ਦੇ ਰਿਹਾ ਸੀਗਾ ਤੋਂ ਇਹ ਗੁਰਦੁਆਰਾ ਕਿਉਂਕਿ ਚੋਰੀਆਂ ਜਿਹੜੀਆਂ ਗੁਰਦੁਆਰਾ ਸਾਹਿਬ ਚੋਰੀਆਂ ਸੀ ਬਾਰ-ਬਾਰ ਬੜਾ ਸੈਸਟਿਵ ਇਸ਼ੂ ਸੀਗਾ ਤੇ ਸਪੈਸ਼ਲੀ ਉਹਨਾਂ ਨੇ ਡਾਇਰੈਕਸ਼ਨਸ ਦਿੱਤੇ ਕਿ ਇਹ ਜਿਹੜਾ ਇਹ ਚੋਰ ਜਿਹੜਾ ਇਹਨੂੰ ਜੜਾ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਫੜਿਆ ਜਾਵੇ ਜਿਸ ਦੇ ਵਿੱਚ ਕਿ ਅਸੀਂ ਐਸ ਐਚ ਓ ਕਣੀਏ ਕੇ ਬਾਂਗਰ ਦੀ ਇੱਕ ਟੀਮ ਅੰਡਰ ਨਾਲ ਉਹਨਾਂ ਦੇ ਚੌਕੀ ਇਨ ਚਾਰਜ ਅਲੀਵਾਲ ਤੇ ਇੱਕ ਲੜਕਾ ਹੈਡਗੇਸਟੇਬਲ ਪ੍ਰਵਿੰਦਰ ਫਤਿਹਗੜ ਚੂੜੀਆਂ ਤੋਂ ਇਹਨਾਂ ਸਾਰਿਆਂ ਦੀ ਟੀਮ ਬਣਾ ਕੇ ਇਸ ਕੰਮ ਤੇ ਲਾਏ ਗਏ ਸੀਗੇ ਜੋ ਕਿ ਇਹਨਾਂ ਦੇ ਇੱਥੇ ਸ਼ਮਸ਼ੇਰਪੁਰ ਪਿੰਡ ਇੱਕ ਜਿਹੜੀ ਹੈ ਆ ਪਿਛਲੇ ਦਿਨੀ ਇੱਕ ਚੋਰੀ ਗੁਰਦੁਆਰਾ ਸਾਹਿਬ ਚੋਈ ਜਿਹਨੂੰ ਕਿ ਟ੍ਰੇਸ ਕਰਦਿਆਂ ਕਰਦਾਂ ਟਰੈਕ ਕਰਦਾਂ ਹਿਊਮਨ ਇੰਟੈਲੀਜੈਂਸ ਤੇ ਹੋਰ ਜਿਹੜੀ ਦੂਜੀ ਹੈਗੀ ਟੈਕਨੀਕਲ ਰਿਸੋਰਸਸ ਦੇ ਨਾਲ ਟ੍ਰੇਸ ਕਰਦੇ ਆ ਤੇ ਇੱਕ ਜ਼ੀਰੋ ਨਿਸ਼ਾਨ ਸਿੰਘ son of ਬਲਵਿੰਦਰ ਸਿੰਘ ਵਾਸੀ ਵੀਲਾ ਤੇਜਾ ਨਾ ਦਾ ਜਿਹੜਾ ਵਿਅਕਤੀ ਹੈ ਇਹ ਜਿਹੜਾ ਇਹਦੇ ਤੇ ਆ ਕੇ ਜ਼ੀਰੋ ਜਿਹੜੀ ਰੁਕੀ ਜਦੋਂ ਅਸੀਂ ਇਹਨੂੰ ਲਿਆ ਕੇ ਪੁੱਛਗਿਛ ਕੀਤੀ ਗਈ ਤੇ ਇਹਨੇ ਕਰੀਬ 8-9 ਚੋਰੀਆਂ ਜਿਹੜੀਆਂ ਨੇ ਗੁਰਦੁਆਰਾ ਸਾਹਿਬ ਦੇ ਰੀਸੈਂਟਲੀ ਜਿਹੜੀਆਂ ਹੋਈਆਂ ਉਹ ਸਾਰੀਆਂ ਇਹਨੇ ਜਿਹੜੀਆਂ ਕਬੂਲ ਕੀਤੀਆਂ ਨੇ ਤੇ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਮਾਰਚ ਮਹੀਨੇ ਦੇ ਵਿੱਚ 7 ਤਰੀਕ ਨੂੰ ਇੱਕ ਆਮ ਆਦਮੀ ਕਲੀਨਿੰਗ ਫਤਿਹਗੜ ਚੋਰੀਆਂ ਦੇ ਵਿੱਚ ਚੋਰੀ ਹੋਈ ਸੀ ਜਿਸ ਸਬੰਧ ਦੇ ਵਿੱਚ ਕਿ ਉੱਥੇ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ 18 ਦਰਜ ਕੀਤੀ ਗਈ ਸੀ 18/24 ਅਰ ਔਰ ਉਹਦੇ ਨਾਲ ਹੀ ਇੱਕ ਦਾदूਜੋਦ ਪੈਨ ਚੋਰੀ ਹੋਈ ਸੀਗੀ ਆਮ ਆਦਮੀ ਕਲੀਨਿਕ 'ਚ ਜਿਹਦੇ ਵਿੱਚ ਕੇ ਆਪਣਾ ਇੱਕ ਇਨਵਰਟਰ ਬੈਟਰੀ ਐਂਡ ਨਾਲ ਇੱਕ ਫਰਿੱਜ ਜਿਹੜੀ ਚੋਰੀ ਹੋਈ ਸੀਗੀ ਅ ਇਸੇ ਤਰੀਕੇ ਨਾਲ ਗੁਰਦੁਆਰਾ ਸਾਹਿਬ ਫਤਿਹਗੜ ਚੂੜੀਆਂ ਦੁਖਨਵਾਰਨ ਗੁਰਦੁਆਰਾ ਸਾਹਿਬ ਹੈ ਉਥੇ ਚੋਰੀ ਹੋਈ ਸੀਗੀ ਗੋਲਗ ਦੀ ਚੋਰੀ ਹੋਈ ਸੀਗੀ ਔਰ ਨਾਲ ਹੀ ਮਜੀਠਾ ਰੋਡ ਜਿਹੜੀ ਹੈ ਰੀਸੈਂਟਲੀ ਹੁਣ ਆ ਪਿਛਲੇ ਮਹੀਨੇ ਮਜੀਠਾ ਰੋਡ ਗੁਰਦੁਆਰਾ ਸਾਹਿਬ ਹੈ ਉਥੇ ਇਸ ਤਰ੍ਹਾਂ ਚੋਰੀ ਹੋਈ ਸੀ ਇੱਕ ਕੋਟਲੀ ਸੂਰਤਮਲੀਆਂ ਗੁਰਦੁਆਰਾ ਸਾਹਿਬ ਹੈ ਉਥੇ ਚੋਰੀ ਹੋਈ ਸੀ ਔਰ ਜ਼ਿਆਦਾਤਰ ਦਾ ਮੇਨ ਮੋਡਸ ਆਪਰੇਂਡ ਹੀ ਇਹ ਸੀਗਾ ਕਿ ਇਹ ਸਾਈਕਲ ਤੇ ਹੀ ਆਉਂਦਾ ਸੀਗਾ ਰਾਤ ਲੇਟ ਆਵਰਸ ਐਂਡ ਆ ਕੇ ਸਭ ਤੋਂ ਪਹਿਲੇ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਜਿੱਥੇ ਵੀ ਐਂਟਰ ਕਰਦਾ ਸੀਗਾ ਉਥੇ ਲਾਈਟ ਆਫ ਕਰਕੇ ਉਹਦਾ ਡੀਵੀਆਰ ਜਿਹੜਾ ਕੱਟ ਲੈਂਦਾ ਸੀਗਾ ਤਾਂ ਕਿ ਇਹ ਇਹਨੂੰ ਇਸ ਗੱਲ ਦੀ ਪੂਰਾ ਇਲਮ ਸੀਗਾ ਕਿ ਪੁਲਿਸ ਜਿਹ ਉਹਦਾ ਟ੍ਰੇਸ ਕਰਦੀ ਆ ਸੋ ਇਹ ਜਿਹੜੀ ਚੋਰੀ ਸ਼ਮਸ਼ੇਰਪੁਰ ਵਾਲੀ ਹੋਈ ਹੈ ਇਹਦੇ ਵਿੱਚ ਸਾਡੇ ਕੋ ਸਾਰੇ ਜਿਹੜੇ ਨੇ ਜੇ ਸਿਲੰਡਰ ਉੱਥੇ ਚੋਰੀ ਕੀਤੇ ਸੀਗੇ ਬੈਟਰੀ ਇਨਵਰਟਰ ਚੋਰੀ ਕੀਤਾ ਸੀਗਾ ਐਲਸੀਡੀ ਚੋਰੀ ਕੀਤੀ ਸੀ ਪਲੱਸ ਨਾਲ ਜਿਹੜੀ ਹੈ 4300 ਰੁਪਏ ਦੀ ਜਿਹੜੀ ਹੈ ਛੜਾਵਾ ਜਿਹੜਾ ਸੀਗਾ ਉਹ ਜਿਹੜਾ ਉਹ ਚੋਰੀ ਕੀਤਾ ਸੀ ਉਹ ਸਾਰਾ ਜਿਹੜਾ ਬਿਲਕੁਲ ਬਰਮਦ ਹੋ ਚੁੱਕਾ ਵੈ ਪਰ ਪਿਛਲੀਆਂ ਚੋਰੀਆਂ ਦੇ ਵਿੱਚ ਜਿਹੜਾ ਨੇ ਆਪਣਾ ਆ ਫਰੇਂਚ ਚੋਰੀ ਕੀਤਾ ਸੀ ਡਬਲ ਡੋਰ ਇੱਕ ਉਹ ਐਂਡ ਸਿਲੰਡਰ ਤੇ ਇਹਦਾ ਸਾਈਕਲ ਜਿਹੜਾ ਅਸੀਂ ਸਾਰਾ ਕੁਝ ਬਰਾਮਦ ਕਰ ਚੁੱਕੇ ਆ ਤੇ ਸਾਨੂੰ ਉਹਦੇ ਹੋਰ ਅਸੀਂ ਇਹਨੂੰ ਜਿਹੜਾ ਡੂੰਘਾਈ ਚ ਤਫ਼ਤੀਸ਼ ਕਰਾਂਗੇ ਸਾਨੂੰ ਹੋਰ ਵੀ ਜਿਹੜੀਆਂ ਚੋਰੀਆਂ ਜਿਹੜੀਆਂ ਟ੍ਰੇਸ ਕਰਕੇ ਤੇ ਬਾਕੀ ਬਰਾਮਦਗੀ ਹੋਣ ਦੀ ਆਸ ਹੈ ਤੇ ਹਾਂ ਇੱਥੇ ਇੱਕ ਜਿਹੜਾ ਕਰੀਬ 10-12 ਸਾਲ ਪਹਿਲੇ ਕੋਈ ਮੱਝ ਚੋਰੀ ਦਾ ਕੇਸ ਹੈ ਤੇ ਜਿਹੜਾ ਰਜਿਸਟਰਡ ਹੈਗਾ ਸਰ ਇਹ ਹੁਣ ਕਦੋਂ ਦਾ ਸਰ ਕਰਨ ਸੀ ਤੇ ਹੁਣ ਜਿਹੜਾ ਵਾ ਜੀ ਜਿਹੜਾ ਸਾਡੇ ਕੋ ਐਸ ਆਫ ਨਾਓ ਜਿਹੜਾ ਹੁਣ ਸਾਡੇ ਕੋ ਰਿਕਾਰਡ ਹੈ ਮਾਰਚ ਮਹੀਨੇ ਜਿਹੜਾ ਇੱਥੇ ਜਿਹੜਾ ਪਰਚਾ ਜਿਹੜਾ 7 ਤਰੀਕ ਦਾ ਜਿਹੜਾ ਮਾਰਚ ਮਹੀਨੇ ਦੀ 7 ਤਰੀਕ ਤੋਂ ਬਾਅਦ ਕੰਟੀਨਿਊਸਲੀ ਐਕਟਿਵ ਹੈ ਜਿਹੜੇ ਆ ਤੁਹਾਨੂੰ ਮੈਂ 6 7 ਜਿਹੜੀਆਂ ਚੋਰੀਆਂ ਗਣਾਈਆਂ ਗੁਰਦੁਆਰਾ ਸਾਹਿਬ ਦੀਆਂ ਤੇ ਆਮ ਆਦਮੀ ਕਲੀਨਿਕ ਦੀਆਂ ਮਾਰਚ ਤੋਂ ਆ ਲੈ ਕੇ ਹੁਣੀਆਂ ਨੇ ਤੇ ਆਪਾਂ ਕਹਿ ਸਕਦੇ ਹਾਂ ਕਿ ਪਿਛਲੇ ਕਰੀਬ 6-7 ਮਹੀਨੇ ਤੋਂ ਐਕਟਿਵ ਸੀਗਾ ਬਟ ਉਸ ਤੋਂ ਪਹਿਲੇ ਵੀ ਇਹੋ ਜੀਆਂ ਕਾਫੀ ਹੋਣਗੀਆਂ ਜਿਹੜੀਆਂ ਕਿ ਅੰਟਰੈਸ ਪੁਲਿਸ ਨੇ ਦੇਤੀਆਂ ਜਾਂ ਦੂਜੀਆਂ ਦੇਤੀਆਂ ਉਹ ਅਸੀਂ ਸਾਰਾ ਡੂਰਿੰਗ ਇਨਵੈਸਟੀਗੇਸ਼ਨ ਇਹਦੇ ਕੋਲ ਪੁੱਛਗਛ ਕਰਕੇ ਤੇ ਉਹ ਵੀ ਸਾਰਾ ਜਿਹੜਾ ਟ੍ਰੇਸ ਕਰਾਂਗੇ ਇਹ ਸਾਰਾ ਜੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਇਹ ਸਾਈਕਲ ਚੋਰ ਦੇ ਨਾਂ ਤੇ ਮਸ਼ਹੂਰ ਸੀਗਾ ਪਿਛਲੇ ਦਿਨੀ ਜਿਹੜੀ ਨਿਊਜ਼ ਲੱਗੀ ਸੀ ਉਹੋ ਲਿਖੀ ਸੀ ਵੀ ਸਾਈਕਲ ਚੋਰ ਜਿਹੜਾ ਉਹਨੇ ਬੜੀ ਦਹਿਸ਼ਤ ਪਾਈ ਹੈ ਉਹ ਇਹੋ ਸਾਈਕਲ ਚੋਰ ਸੀਗਾ ਜੀ ਜਿਹਨੇ ਦਹਿਸ਼ਤ ਪਾਈ ਸੀ ਫਤਿਹਗੜ ਚੂੜੀਆਂ ਲਾਕੇ ਦੇ ਵਿੱਚ ਮਤਲਬ ਇਹ ਸਾਈਕਲ ਤੇ ਹੀ ਕਰਦਾ ਸੀ ਔਰ ਕਰਦਾ ਵੀ ਇਕੱਲਾ ਹੀ ਸੀਗਾ ਇਕੱਲਾ ਹੀ ਜਾਂਦਾ ਸੀਗਾ ਇਹਨਾਂ ਸਪੈਸ਼ਲੀ ਤੁਸੀਂ ਸਾਈਕਲ ਦੇਖੋਗੇ ਇਹਦਾ ਤਾਂ ਸਪੈਸ਼ਲੀ ਇਸ ਤਰੀਕੇ ਨਾਲ ਮੋਡੀਫਾਈ ਕਰਾਇਆ ਸੀਗਾ ਕਿ ਉੱਤੇ ਕਾਫੀ ਵੇਟ ਹੈ ਜਟਾ ਪਿੱਛੇ ਆਪਣੇ ਉੱਤੇ ਰੱਖ ਕੇ ਤੇ ਲੈ ਕੇ ਜਾ ਸਕਦਾ ਸੀਗਾ ਤਰਨ ਪਰਵਤਰੀ ਨੇ ਕੀਤਾ ਹੋਇਆ ਦੱਸਦੇ ਆ ਜੀ ਹਾਂ ਉਹ ਸਾਡੇ ਇਨਵੈਸਟੀਗੇਸ਼ਨ ਦਾ ਖਿਆਲ 파ਟ ਨਹੀਂ ਗਿਆ ਬਟ ਉਹਦੇ ਨਾਲ ਕੋਈ ਐਡਾ ਇਹਦਾ ਕੰਸਰਨ ਨਹੀਂ ਹੈਗਾ ਇਹਦੇ ਚ ਹੋਰ ਵੀ ਸਾਹਮਣੇ ਆ ਸਕਦਾ ਜੀ ਚੋਰੀਆਂ ਕੋਈ ਨਿਕੋ ਕੇ ਸਾਹਮਣੇ ਆ ਸਕਦੀ ਜੀ ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਉਹ ਜੜੀਆਂ ਨੇ ਬਿਲਕੁਲ ਇਹਦੇ ਚ ਇਹ ਤੇ ਸਾਡੀ ਜਿਹੜੀ ਪ੍ਰਾਇਮਰੀ ਜਿਹੜੀ ਇਨਕੁਆ ਮੋਟੇ-ਮੋਟੇ ਤੌਰ ਤੇ ਜਿਹੜਾ ਵਾਹ ਜਿਹੜੀਆਂ 8-10 ਚੋਰੀਆਂ ਜਿਹੜੀਆਂ ਨੇ ਮੰਨੀਆਂ ਨੇ ਬਟ ਹੋਰ ਬਾਕੀ ਵੀ ਜਿਹੜੀਆਂ ਅਸੀਂ ਸਾਈਕਲ ਤੇ ਸੇਮ ਮੋਡਲ ਸਪੈਂਡੀਆਂ ਦੀਆਂ ਉਹ ਸਾਰੀਆਂ-ਸਾਰੀਆਂ ਅਸੀਂ ਉਹਨਾਂ ਦੇ ਬਾਰੇ ਇਹਦੇ ਕੋਲ ਪੁੱਛਗਿਸ਼ ਕਰਾਂਗੇ ਅਜੇ ਅਜੇ ਇਕੱਲਾ ਹੀ ਜਿਹੜਾ ਇਹ ਚੋਰੀਆਂ ਨੂੰ ਅੰਦਾਜ਼ਾ ਕਰਦਾ ਜੀ ਹਜੇ ਤੱਕ ਜਿਹੜਾ ਇਹ ਇਕੱਲਾ ਹੀ ਕਰਦਾ ਉਹਦਾ ਇਕੱਲਾ ਚੋਰੀ ਕਰਨ ਦਾ ਇਹ ਬੈਨੀਫਿਟ ਹੁੰਦਾ ਵਾ ਵੀ ਬੰਦੇ ਕੋ ਫੜੇ ਜਾਣ ਦੇ ਚਾਂਸਸ ਬਹੁਤ ਘੱਟ ਹੁੰਦੇ ਆ ਕਿਉਂਕਿ ਜੇ ਦੋ ਬੰਦੇ ਹੋਣ ਤੇ ਅਸੀਂ ਦੋਨਾਂ ਨੂੰ ਫੜ ਕੇ ਆਪਸ ਚੋਂ ਉਹਨਾਂ ਦੀ ਕਰਾਸ ਕੁਐਸਚਨਿੰਗ ਕਰਕੇ ਤੇ ਉਹ ਉਹਦੇ ਵਿੱਚ ਫਿਰ ਫਰਕ ਪੈ ਜਾਂਦਾ ਬਟ ਜੇ ਇਕੱਲਾ ਹੀ ਬੰਦਾ ਕਰਦਾ ਹੋਵੇ ਤੇ ਉਹਦੇ ਵਿੱਚ ਵੀ ਚਾਂਸਸ ਬਹੁਤ ਘੱਟ ਜਾਂਦੇ ਆ ਜਿਹੜੇ ਜਿਹੜੇ ਕੁਝ ਚੋਰ ਫੜੇ ਗਏ ਆ ਉਹ ਨਸ਼ੇ ਦੇ ਆਦੀ ਹਜੇ ਸੀ ਇਹ ਵੀ ਨਸ਼ਾ ਕਰਦਾ ਨਹੀਂ ਇਹਦੇ ਬਾਰੇ ਹਜੇ ਇਹੋ ਜੀ ਗੱਲ ਜਿਹੜੀ ਆ ਸਾਨੂੰ ਜਿਹੜਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਬਟ ਹੁਣ ਤੱਕ ਸਾਨੂੰ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਪਈ ਇਹ ਨਸ਼ੇ ਦਾ ਕੋਈ ਆਦੀ ਸੀਗਾ ਤੇ ਬਿਲਕੁਲ ਠੀਕ ਲੱਗ ਰਿਹਾ ਤਾਂ ਦਰਸਤ ਜਿਹੜਾ ਸਮਾਨ ਚੋਰੀ ਕਰਦਾ ਫਿਰ ਕਿੱਥੇ ਜਾ ਕੇ ਵੇਚਦਾ ਸੀ ਇਹ ਅਲੱਗ-ਅਲੱਗ ਜਿੱਦਾਂ ਜਿੱਦਾਂ ਇਕਤਾ ਨੇ ਫ੍ਰਿਜ ਤਾਂ ਨੇ ਆਪਣੇ ਘਰ ਹੀ ਰੱਖੀ ਸੀਗੀ ਬਾਕੀ ਜਿਹੜਾ ਇੱਥੇ ਕਬਾੜੀ ਐ ਇੱਕ ਹੈਗਾ ਇੱਕ ਸਦਾ ਫਤਿਹਗੜ ਚੂੜੀਆਂ ਦਾ ਇਹ ਉਹਨੂੰ ਸਿਲੰਡਰ ਉਹਨੇ ਦਿੱਤੇ ਸੀ ਇਹ ਕਹਿ ਕੇ ਦਿੱਤੇ ਸੀ ਵੀ ਮੈਂ ਮੇਰੇ ਘਰ ਦਾ ਮੈਨੂੰ ਜ਼ਰੂਰਤ ਪੈ ਗਈ ਐ ਜਿੱਦਾਂ ਕੋਈ ਬਹਾਨਾ ਲਾ ਕੇ ਵੀ ਮੇਰੇ ਬਿਮਾਰ ਐ ਕੋਈ ਤੇ ਇਸ ਤਰੀਕੇ ਨਾਲ ਉਹਨੂੰ ਦਿੱਤੇ ਸੀ ਸਰ ਫਤਿਹਗੜ ਚੂੜੀਆਂ ਦੀ ਕੋਈ ਕਬਾੜੀ ਐ ਦੱਸੋ ਨਾ ਸਿਰਫ ਇੱਕ ਹੀ ਜਿਹੜਾ ਵਾ ਉਹ ਮੋਟਰਸਾਹਬ ਜਿਹੜੇ ਚੋਰ ਚੋਰੀ ਕਰਕੇ ਡਿਸਟਰਾਏ ਕਰਕੇ ਵੇਚਦੇ ਆ ਬਾਕੀ ਨਹੀਂ ਲੈਂਦੇ ਉਹ ਵੀ ਪੁਲਿਸ ਉੱਤੇ ਹੀ ਕੋਈ ਕਾਰਵਾਈ ਕਰਨੀ ਬਿਲਕੁਲ ਜੀ ਜਿਹੜਾ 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 ਸਾਡੇ ਜੀ ਜਿਹੜਾ ਸਾਡੇ ਧਿਆਨ ਚਾਹੀਏਗਾ ਦੂਜਾ ਬਿਲਕੁਲ ਇਹ ਸ਼ਕਤੀ ਰਾਲ ਤੁਹਾ ਜਿਹੜੇ ਆਪਣੇ ਕਬਾੜੀਆਂ ਨੂੰ ਤੇ ਪਲੱਸ ਦੂਜਾ ਵੀ ਜਿਹੜਾ ਵੈਰੀਫਾਈ ਕਬਾੜੀਏ ਪਲੱਸ ਜਿਹੜੇ ਸੁਨਾਰੇ ਨੇ ਵੀ ਜਿਹੜਾ ਵੀ ਕੋਈ ਸਮਾਨ ਖੀਤਨਾ ਦਾ ਬਾਅਦ ਦੇ ਵਿੱਚ ਕੋਈ ਜਿਹੜਾ ਉਹ ਨਹੀਂ ਸੁਣੀ ਜਾਏਗੀ ਉਹਨਾਂ ਦੀ ਗੱਲ ਵੀ ਇਹ ਤਾਂ ਸਰ ਕੋ ਗਹਿਣੇ ਰੱਖਿਆ ਸੀ ਇਦਾਂ ਸੀ ਕਿਉਂਕਿ ਇਹ ਇਹ ਬੰਦੇ ਨੇ ਜਦੋਂ ਕੋਈ ਦੇਣ ਆਂਦਾ ਉਹਦੇ ਬਾਰੇ ਜਜਮੈਂਟ ਹੋ ਜਾਂਦੀ ਹੈ ਬੰਦੇ ਨੂੰ ਕਿ ਜਦੋਂ ਕੋਈ 2000 ਦੀ ਚੀਜ਼ ਆਪਾਂ ਨੂੰ 500 ਜਾਂ 700 ਚ ਦੇ ਰਿਹਾ ਉਹ ਕਹਿੰਦੇ ਨਾ ਵੀ ਚੋਰੀ ਦੇ ਕੱਪੜੇ ਤੇ ਡਾਂਗਾ ਤੇ ਗਾਜ ਤੇ ਉਹ ਆਪਾਂ ਨੂੰ ਪਤਾ ਲੱਗ ਜਾਂਦਾ ਸੋ ਉਹ ਜਿਹੜਾ ਉਹਦੇ ਬਾਰੇ ਉਹ ਆਪਣਾ ਖਾਸ ਖਿਆਲ ਕਿ ਇਦਾਂ ਦੀ ਚੀਜ਼ਾਂ ਨਾ ਆਕਰਦਨ ਸਰ ਇੱਕ ਗੁਰੂ ਕਰਨ ਨਿਸ਼ ਜੀ ਆਪਾਂ ਮਤਲਬ ਬੇਸਿਕਲੀ ਦਾ ਇਹ ਨਹੀਂ ਕਹਿ ਸਕਦੇ ਆਪਾਂ ਵੀ ਗੁਰੂ ਘਰ ਨੂੰ ਗੁਰਦੁਆਰਾ ਸਾਹਿਬ ਦੀ ਚੋਰੀ ਕਰ ਰਿਹਾ ਸੀਗਾ ਤੇ ਮਤਲਬ ਗੋਲਕ ਜਿੱਤੂ ਨੂੰ ਇਜ਼ੀ ਮਨੀ ਮਿਲਦਾ ਸੀਗਾ ਇਹਨੂੰ ਪਤਾ ਸੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਵਾ ਕੋਈ ਉਹ ਆਪਣਾ ਰਾਤ ਨੂੰ ਜਿੱਥੇ ਆਇਡੈਂਟੀਫਾਈ ਕਰ ਲੈਂਦਾ ਰਿਹਾ ਵੀ ਇੱਥੇ ਨਹੀਂ ਹੈ ਕੋਈ ਤੇ ਸੌਖਾ ਜਿਹੜਾ ਸੀ ਵੀ ਸੌਖਾ ਬਾਕੀ ਦੇ ਲੋਕੀ ਖੌਫ ਖਾਂਦੇ ਇਹਨੂੰ ਸੀ ਵੀ ਇੱਥੇ ਸੌਖਾ ਮਿਲ ਜਾਂਦਾ ਪੈਸੇ ਤੇ ਇਸ ਕਰਕੇ ਉਹਨੂੰ ਟਾਰਗੇਟ ਕਰ ਰਿਆ ਸੀ